ਇੱਕ ਕਰੋੜਪਤੀ ਕਾਰੋਬਾਰੀ ਜੋ ਲੱਖਾਂ ਰੁਪਏ ਭਰਦਾ ਹੈ ਟੈਕਸ, ਜਿਸ ਕੋਲ ਸੈਂਕੜਾ ਮੁਲਾਜ਼ਮ ਕਰਦੇ ਨੇ ਕੰਮ, ਹਜ਼ਾਰਾਂ ਲੋਕਾਂ ਦੇ ਘਰ ਦਾ ਚੁੱਲ੍ਹਾ ਜਲਾਉਣ ਵਾਲਾ ਸਮਾਜ ਸੇਵਕ, ਇੱਕ ਨਿਊਜ਼ ਚੈਨਲ ਦਾ ਮਾਲਕ, ਗਰੀਬਾਂ ਦਾ ਹਮਦਰਦ, ਇੱਕ ਸੱਚਾ ਸਮਾਜ ਸੇਵਕ, ਉਸ ਤੇ ਹੋ ਗਿਆ ਮੋਬਾਈਲ ਲੁੱਟ ਖੋਹ ਦਾ ਮਾਮਲਾ। ਆਖਰ ਕੀ ਕਾਰਨ ਹੈ ਇਸ FIR ਦਰਜ ਦੇ ਪਿੱਛੇ? ਆਓ ਦੱਸਦੇ ਹਾਂ ਤੁਹਾਨੂੰ ਇਸ ਰਿਪੋਰਟ ਨਾਲ।
ਬੀਤੇ ਦਿਨੀ ਪਿੰਡ ਇੰਦਰਪੁਰਾ ਦੀ ਸਰਪੰਚ ਰੀਚਾ ਕੋੜਾ ਦੇ ਪਤੀ ਕਰੁਣ ਕੋੜਾ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਸਹਿਯੋਗ ਦੇ ਨਾਲ ਪਿੰਡ ਦੇ ਰਸੂਖਦਾਰ ਲੋਕਾਂ ਵੱਲੋਂ ਦੱਬੀ ਹੋਈ ਪੰਚਾਇਤੀ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਈ ਜਾ ਰਹੀ ਸੀ। ਪੁਲਿਸ ਪ੍ਰਸ਼ਾਸਨ ਦੇ ਜਾਣ ਤੋਂ ਬਾਅਦ ਰੁਪਿੰਦਰ ਸਿੰਘ ਪੰਨੂ, ਜਿਨ੍ਹਾਂ ਨੇ ਸ਼ਾਮਲਾਟ ਦੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਹੈ, ਉਸਨੇ ਆ ਕੇ ਕਰੁਣ ਕੋੜਾ ਦੇ ਨਾਲ ਗਾਲੀ ਗਲੋਚ ਕੀਤੀ। ਮਾਹੌਲ ਖਰਾਬ ਕਰਨ ਆਏ ਪੰਨੂ ਦੀਆਂ ਇਹ ਕਰਤੂਤਾਂ ਦੇਖਣ ਤੋਂ ਬਾਅਦ ਸਰਪੰਚ ਰੀਚਾ ਕੋੜਾ ਦੇ ਪਤੀ ਕਰੁਣ ਕੋੜਾ ਨੇ ਆਪਣੇ ਨਾਲ ਦੇ ਸਾਥੀਆਂ ਨੂੰ ਘਰ ਵਾਪਸ ਭੇਜ ਦਿੱਤਾ ਤਾਂ ਜੋ ਕਿ ਕਿਸੇ ਪ੍ਰਕਾਰ ਦਾ ਲੜਾਈ ਝਗੜਾ ਨਾ ਹੋਵੇ ਤੇ ਆਪ ਉੱਥੇ ਖੜੇ ਰਹੇ। ਇਸ ਤੋਂ ਬਾਅਦ ਪੰਨੂ ਦੇ ਵੱਲੋਂ ਕਰੁਣ ਕੋੜਾ ਨੂੰ ਧੱਕੇ ਮਾਰੇ ਗਏ ਤੇ ਉਹਨਾਂ ਦੀ ਕਾਰ ਦੀ ਚਾਬੀ ਤੱਕ ਖੋਹ ਲਈ ਗਈ ਤੇ ਫਿਰ ਖੁਦ ਹੀ ਜਾ ਕੇ ਥਾਣੇ ਦੇ ਵਿੱਚ ਕਰੁਣ ਕੋੜਾ ਤੇ ਉਹਨਾਂ ਦੇ ਸਾਥੀਆਂ ਭਗਵੰਤ ਸਿੰਘ, ਸੋਨੂ ਮਾਜਰੀ, ਕੁਲਵੰਤ ਸਿੰਘ, ਲਲਿਤ ਕੁਮਾਰ ਦੇ ਖਿਲਾਫ ਇੱਕ ਝੂਠੀ FIR ਦਰਜ ਕਰਵਾ ਦਿੱਤੀ। ਕਿਹਾ ਜਾ ਰਿਹਾ ਹੈ ਕਿ ਕਰੁਣ ਕੋੜਾ ਦੀ ਵਿਰੋਧੀ ਧਿਰ ਦੇ ਲੋਕ ਵਿਧਾਇਕ ਸਾਹਿਬ ਦੇ ਕਰੀਬੀ ਨੇ, ਜਿਸ ਕਰਕੇ ਸਿਆਸੀ ਸ਼ਹਿ ਹੇਠ ਇਹ ਪਰਚਾ ਦਰਜ ਕਰਵਾਇਆ ਗਿਆ ਹੈ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਕਰੁਣ ਕੋੜਾ ਦੇ ਖਿਲਾਫ ਝੂਠਾ ਪਰਚਾ ਦਰਜ ਕਰਕੇ ਉਹਨਾਂ ਨੂੰ ਫਸਾਇਆ ਜਾ ਰਿਹਾ ਹੈ, ਕਿਉਂਕਿ ਉਹ ਸਾਡੇ ਪਿੰਡ ਦੇ ਵਿਕਾਸ ਲਈ ਕੰਮ ਕਰਵਾ ਰਹੇ ਨੇ। ਜੇਕਰ ਪੁਲਿਸ ਨੇ ਕਰੁਣ ਕੋੜਾ ਦੇ ਖਿਲਾਫ ਦਰਜ ਕੀਤਾ ਇਹ ਮਾਮਲਾ ਰੱਦ ਨਾ ਕੀਤਾ ਤਾਂ ਉਹ ਧਰਨਾ ਪ੍ਰਦਰਸ਼ਨ ਕਰਨਗੇ ਜਦੋਂ ਤੱਕ ਕਰੁਣ ਕੋੜਾ ਨੂੰ ਇਨਸਾਫ ਨਹੀਂ ਮਿਲਦਾ। ਉਥੇ ਇਸ ਪੂਰੇ ਮਾਮਲੇ ਦੇ ਵਿੱਚ ਕਰੁਣ ਕੋੜਾ ਦਾ ਬਿਆਨ ਵੀ ਸਾਹਮਣੇ ਆ ਚੁੱਕਿਆ ਹੈ, ਜਿਨ੍ਹਾਂ ਨੇ ਘਟਨਾ ਦੀ ਪੂਰੀ ਜਾਣਕਾਰੀ ਦਿੰਦੇ ਹੋਏ ਵੱਡੇ ਖੁਲਾਸੇ ਕੀਤੇ ਨੇ ਤੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਨਕਾਰਿਆ ਹੈ।
ਕੀ ਗੈਲ ਲੋਕ ਕੁਛ ਨਜਾਇਜ਼ ਫਾਇਦਾ ਉਠਾ ਰਹੇ ਆ ਵੀ ਮਾਰਾ ਕੰਮ ਨਹੀਂ ਕਰਨ ਦੇ ਰਹੇ। ਕੋਈ ਬੰਦੇ ਸਾਰੇ ਇਕਸਾਰ ਨਹੀਂ ਪਿੰਡ ਕੇ ਵਿੱਚ ਹੁੰਦੇ। ਮੈਂ ਇੰਦਰਪੁਰੇ ਕੇ ਰਹਿਣ ਵਾਲਾ ਦੀਪ ਸਿੰਘ ਦੀਪਾ, ਜੋ ਪਰਚਾ ਗਲਤ ਮੇਰੇ ਸਰਪੰਚ ਪੈ ਰਿਹਾ, ਅਸੀਂ ਨਹੀਂ ਪੈਣ ਦੇਣਾ। ਕੌੜਾ ਸਾਹਿਬ ਪਰ ਅਸੀਂ ਨਹੀਂ ਪੈਣ ਦੇਣਾ। ਅਸੀਂ ਜਾਨ ਦੇਣੇ ਨੂੰ ਤਿਆਰ ਹਾਂ, ਕੁਰਬਾਨੀ ਦੇਣੇ ਨੂੰ ਤਿਆਰ ਹਾਂ। ਜੋ ਕੈਂਪ ਵੀ ਮਹੀਨੇ ਡੇਢ ਮਹੀਨੇ ਬਾਅਦ ਉਹ ਲਾ ਰਿਹਾ ਗਰੀਬਾਂ ਵਾਸਤਾ, ਰਾਸਤੇ ਵਾਸਤਾ, ਸਾਡੇ ਵਾਸਤੇ ਇਹਨੇ ਸਟੈਪ ਚੱਕਿਆ ਤਾ ਇਸ ਪਰ ਉਲਟ ਪਰਚਾ ਪਵਾ ਰਹੇ ਆ ਲੋਕ ਮੇਰੇ ਪਿੰਡ ਕੇ।
ਮੇਰਾ ਨਾਮ ਪਰਮਜੀਤ ਕੌਰ ਹੈ ਜੀ। ਅਸੀਂ ਇੰਦਰਪੁਰ ਦੇ ਰਹਿਣ ਵਾਲੇ ਆਂਗੇ ਤੇ ਸਾਡੇ ਪਿੰਡ 'ਚ ਨਿਸ਼ਾਨਗਿਰੀ ਹੋਈ ਤੀ ਜੀ। ਪਿੰਡ 'ਚ ਕਹਿਣ ਦਾ ਮਤਲਬ ਪਿੰਡ ਦਿਆਂ ਨੇ ਬਹੁਤ ਧੱਕਾ ਕੀਤਾ।
ਪਿੰਡ ਦਿਆਂ ਨੇ ਧੱਕਾ ਕੀਤਾ ਜੀ ਸਾਡੇ ਨਾਲ ਤੇ ਆਪਣਾ ਸਰਪੰਚ ਸਾਹਿਬ ਨਾਲ ਵੀ ਧੱਕਾ ਕੀਤਾ ਜੀ। ਕਹਿਣ ਦਾ ਮਤਲਬ ਜੋੜੇ ਮਾਜਰੇ ਵਾਲਾ ਵੀ ਪਹਿਲਾਂ ਆ ਕੇ ਗਿਆ ਹੈਗਾ, ਕਹਿੰਦਾ ਮੈਂ ਤੁਹਾਡੇ ਕਹਿੰਦਾ ਵੀ ਆਪਣਾ ਵੀ ਤੁਹਾਡੇ ਕਹਿੰਦਾ ਵੀ ਤੁਸੀਂ ਵੋਟਾਂ ਦੇਖ ਕੇ ਨਹੀਂ ਪਾਉਂਦੇ, ਜੇ ਤੁਸੀਂ ਮੈਨੂੰ ਪਾਉਂਗੇ ਕਹਿੰਦਾ ਚਾਹੇ ਮੈਂ ਹਾਰਾਂ ਚਾਹੇ ਜਿੱਤਾਂ ਤੁਹਾਡੀਆਂ ਵੀਹਾਂ ਕਰਵਾ ਕੇ ਦਊਂਗਾ, ਤੁਹਾਨੂੰ ਸਿਆਮ ਲਾਟ 'ਚ ਕਹਿੰਦਾ ਪੂਰਾ ਰਾਹ ਕਢਵਾ ਕੇ ਛੱਡੂੰਗਾ, ਕਹਿੰਦਾ ਤੁਹਾਡਾ ਰਾਹ ਮੈਂ ਉੱਪਰ ਨੂੰ ਦਊਂਗਾ, ਕਹਿੰਦਾ ਤੁਹਾਨੂੰ ਕਢਵਾ ਕੇ। ਪਰ ਇਹਨਾਂ ਨੇ ਸਾਨੂੰ ਅੱਜ ਤੱਕ ਕਦੇ ਨਹੀਂ ਪੁੱਛਿਆ ਹੈਗਾ ਤੇ ਹੁਣ ਇਹਨਾਂ ਤੇ ਪਰਚਾ ਪਾਇਆ ਜੀ ਪਿੰਡ ਦਿਆਂ ਨੇ ਕਹਿ ਕੇ ਇਹ ਕਰਨ ਵੀ ਆਪਣਾ ਕਰਨ ਕੌੜਾ ਸਾਹਿਬ ਦੇ ਉੱਪਰ ਜੀ ਇਹ ਪਰਚਾ ਰੱਦ ਕੀਤਾ ਜਾਵੇ। ਇਹ ਸਾਰੀ ਜੋ ਵੀ ਕੀਤੀ ਹੈ ਕਾਰਸਤਾਨੀ ਜੀ, ਇਹ ਆਪਣੇ ਜੋੜੇ ਮਾਜਰੇ ਵਾਲਾ ਵਿੱਚ ਹੈ ਜੀ, ਇਹ ਸਹਿਮਤ ਹੈ ਜੀ ਇਹਨਾਂ ਦੇ ਨਾਲ। ਸਾਡੀ ਇਹੀ ਬੇਨਤੀ ਹੈ, ਨਹੀਂ ਜੀ ਅਸੀਂ ਧਰਨੇ ਲਾਣੇ ਸ਼ੁਰੂ ਕਰ ਦਾਂਗੇ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਹੋ ਜੀ ਸਾਰੇ? ਠੀਕ ਠਾਕ ਹੋ? ਦੋਸਤੋ, ਹੁਣੇ ਪਤਾ ਚੱਲਿਆ ਹੈ, ਹੁਣੇ ਖਬਰ ਆਈ ਹੈ ਵੀ ਮਿੱਤਰਾਂ ਤੇ ਹੋ ਗਏ ਪਰਚੇ, ਤੇ ਕਾਹਦੇ ਲਈ ਹੋ ਗਏ ਇਹ ਵੀ ਸੁਣੋ। ਇੱਕ ਝੂਠਾ ਕੇਸ ਮੇਰੇ ਉੱਤੇ ਰਜਿਸਟਰ ਕੀਤਾ ਗਿਆ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਹੈ ਵੀ ਮੈਂ ਤੇ ਤਿੰਨ ਚਾਰ ਹੋਰ ਬੰਦਿਆਂ ਨੇ ਲੁੱਟ ਖੋਹ ਕੀਤੀ ਤੇ ਇੱਕ OnePlus ਦਾ ਫੋਨ ਖੋਹ ਲਿਆ ਕਿਸੇ ਬੰਦੇ ਤੋਂ, OnePlus ਦਾ ਫੋਨ। ਤੇ ਦੂਜੀ ਗੱਲ, ਸਾਡੇ ਪਿੰਡ ਵਿੱਚ ਨਿਸ਼ਾਨਦੇਹੀ ਹੋਈ। ਜਦੋਂ ਸਾਰੀ ਨਿਸ਼ਾਨਦੇਹੀ ਹੋ ਗਈ, ਸਾਰੇ ਅਫਸਰ ਸਾਹਿਬਾਨ ਚਲੇ ਗਏ, ਤਾਂ ਮੈਂ ਆਪਣੇ ਬੰਦਿਆਂ ਨਾਲ ਮਿਲ ਕੇ ਕਿਸੇ ਦੀ ਮਾਰ ਕੁਟਾਈ ਕੀਤੀ। ਮੈਂ ਮੰਤਰੀ ਸਾਹਿਬ ਜੋੜਾ ਮਾਜਰਾ ਸਾਹਿਬ ਨੂੰ ਇੱਕ ਸਵਾਲ ਪੁੱਛਣਾ ਚਾਹੂੰਗਾ ਵੀ ਜੇ ਲੋਕਾਂ ਦੇ ਹੱਕਾਂ ਲਈ ਕੋਈ ਬੰਦਾ ਲੜਦਾ ਹੈ ਤੇ ਲੋਕਾਂ ਦੇ ਹੱਕ ਦਿਵਾਉਣ ਦੀ ਗੱਲ ਕਰਦਾ ਹੈ, ਤਾਂ ਉਹਦੇ ਨਾਲ ਸਰਕਾਰ ਇਹ ਸਿਲਾ ਕਰੂਗੀ? ਮੰਤਰੀ ਸਾਹਿਬ ਦੇ ਸਾਲੇ ਨੇ ਸਾਨੂੰ ਕਿਹਾ ਸੀਗਾ, ਤੁਸੀਂ ਪਿੰਡਾਂ 'ਚ ਘੁੰਮਦੇ ਹੋ, ਪਿੰਡਾਂ ਦੇ ਵਿੱਚ ਜਾਂਦੇ ਹੋ, ਇਹਨੂੰ ਜਾਣਾ ਬੰਦ ਕਰੋ, ਪਿੰਡਾਂ ਦੇ ਵਿੱਚ ਤੁਹਾਨੂੰ ਵੜਨ ਨਹੀਂ ਦੇਵਾਂਗੇ। ਤੁਸੀਂ ਸਾਰਿਆਂ ਨੇ ਵੀਡੀਓ ਦੇਖਿਆ ਹੋਊਗਾ, ਸਰਦਾਰ ਅਮਰਜੀਤ ਸਿੰਘ ਜੋ ਸਰਪੰਚ ਨੇ, ਉਹਨਾਂ ਨੇ ਕਿਹਾ ਸੀਗਾ ਵੀ ਬਠੋਈ ਦੇ ਵਿੱਚ ਤੁਸੀਂ ਆਏ ਹੋ, ਪਿੰਡਾਂ ਦੇ ਵਿੱਚ ਆਣਾ ਬੰਦ ਕਰੋ, ਪਿੰਡਾਂ ਦੇ ਵਿੱਚ ਜਾਣਾ ਬੰਦ ਕਰੋ। ਮੈਂ ਮੰਤਰੀ ਸਾਹਿਬ ਦਾ ਸਾਲਾ ਹਾਂ ਤੇ ਨਹੀਂ ਬੰਦ ਕਰੋਗੇ ਤਾਂ ਤੁਹਾਨੂੰ ਜਲਦੀ ਪਤਾ ਲੱਗ ਜਾਊਗਾ ਮੈਂ ਕੀ ਚੀਜ਼ ਹਾਂ। ਤੇ ਭਾਈ ਹੁਣ ਠੀਕ ਹੈ, ਜੋੜਾ ਮਾਜਰਾ ਸਾਹਿਬ ਵੱਡੇ ਮੰਤਰੀ ਨੇ, ਮੈਂ ਤਾਂ ਬਹੁਤ ਛੋਟਾ ਜਿਹਾ ਬੰਦਾ ਹਾਂ, ਛੋਟਾ ਜਿਹਾ ਇਨਸਾਨ ਹਾਂ। ਮੈਂ ਤਾਂ ਗੱਲ ਕਰਦਾ ਹਮੇਸ਼ਾ ਗਰੀਬਾਂ ਦੇ ਹੱਕਾਂ ਲਈ ਤੇ ਗਰੀਬਾਂ ਦੇ ਫਾਇਦੇ ਦੀ। ਪਿੰਡ ਦੀ ਧਰਮਸ਼ਾਲਾ ਜਿਸ ਬੰਦੇ ਦੇ ਕਬਜ਼ੇ 'ਚ ਹੈ ਤੇ ਜਿਸ ਬੰਦੇ ਨੇ ਪਿੰਡ ਵਿੱਚ ਸ਼ਾਮਲਾਟ ਜ਼ਮੀਨ ਤੇ ਕਬਜ਼ਾ ਕਰਕੇ ਕੋਠੀ ਬਣਾਈ ਹੋਈ ਹੈ 3000 ਗਜ਼ ਦੇ ਵਿੱਚ, ਉਹਨਾਂ ਬੰਦਿਆਂ ਨੇ ਹੀ ਮੇਰੇ ਤੇ ਪਰਚਾ ਦੇਤਾ ਵੀ ਮੈਂ ਉਹਨਾਂ ਤੋਂ ਲੁੱਟ ਖੋਹ ਕੀਤੀ, OnePlus ਦਾ ਫੋਨ ਖੋਹਿਆ। OnePlus ਦਾ ਫੋਨ ਦੇਖੋ ਭਾਈ ਮਹਿੰਗਾ ਹੁੰਦਾ ਹੋਊਗਾ, ਮੇਰੇ ਕੋਲ ਤਾਂ ਆਈਫੋਨ ਹੈ, ਮੈਨੂੰ ਪਤਾ ਨਹੀਂ OnePlus ਦਾ ਫੋਨ ਕਿੰਨੇ ਕੁ ਦਾ ਆਉਂਦਾ ਹੈ, ਸ਼ਾਇਦ ਕਾਫੀ ਮਹਿੰਗਾ ਹੁੰਦਾ ਹੋਊਗਾ, ਉਹ ਸ਼ਾਇਦ 20-25 ਲੱਖ ਰੁਪਏ ਦਾ। ਤੇ ਨਾਲੇ ਮੈਂ ਮਾਰ ਕੁਟਾਈ ਵੀ ਕੀਤੀ। ਪਰ ਦੋ ਸਵਾਲ ਉੱਠ ਕੇ ਆਉਂਦੇ ਨੇ ਇਹਦੇ ਵਿੱਚ। ਪਹਿਲਾ ਸਵਾਲ ਤਾਂ ਇਹ ਉੱਠ ਕੇ ਆਉਂਦਾ ਹੈ, ਜੇ ਨਿਸ਼ਾਨਦੇਹੀ ਹੋ ਚੁੱਕੀ ਸੀਗੀ, ਸਾਰਾ ਕੰਮ ਹੀ ਨਿਬੜ ਚੁੱਕਿਆ ਸੀਗਾ, ਰੌਲਾ ਪੈਂਦਾ ਤਾਂ ਦੋਸਤੋ ਯਾਰ ਉਹ ਮੌਕੇ ਤੇ ਪੈਂਦਾ ਹੈ। ਜਦੋਂ ਉੱਥੇ ਡਿਊਟੀ ਮੈਜਿਸਟ੍ਰੇਟ ਆਏ, ਕਾਨੂੰਗੋ ਆਈ, ਦੋ ਥਾਣਿਆਂ ਦੀ ਪੁਲਿਸ ਆਈ, ਉਹਨਾਂ ਦੇ ਵਿੱਚ ਅਸੀਂ ਇਹਨਾਂ ਲੋਕਾਂ ਦੇ ਘਰਾਂ ਦੇ ਬਾਹਰ ਨਿਸ਼ਾਨ ਲਗਾਏ, ਨਿਸ਼ਾਨਦੇਹੀ ਹੋਈ। ਸਾਰੀਆਂ ਚਿੱਠੀਆਂ ਮੈਂ ਜਨਤਕ ਕਰੂੰਗਾ, ਸਰਕਾਰੀ ਚਿੱਠੀਆਂ ਨੇ ਮੇਰੇ ਕੋਲ ਸਾਰੀਆਂ। ਇਹਨਾਂ ਬੰਦਿਆਂ ਨੇ ਜਿਨ੍ਹਾਂ ਨੇ ਮੇਰੇ ਉੱਤੇ ਝੂਠਾ ਪਰਚਾ ਦਰਜ ਕਰਾਇਆ ਹੈ, ਉਹਨਾਂ ਕੋਲ ਤਾਂ ਕਬਜ਼ਾ ਹੈ ਸ਼ਾਮਲਾਟ ਜ਼ਮੀਨ ਦਾ। ਉਹ ਤਾਂ ਬੈਠੇ ਸਰਕਾਰੀ ਜ਼ਮੀਨ ਤੇ ਨੇ, ਧਰਮਸ਼ਾਲਾ ਦੀ ਜ਼ਮੀਨ, ਲੋਕਾਂ ਦੀ ਜ਼ਮੀਨ, ਪਿੰਡਾਂ ਦੀ ਜ਼ਮੀਨ ਦੱਬ ਕੇ ਬੈਠੇ ਨੇ ਤੇ ਮੰਤਰੀ ਸਾਹਿਬ ਦੇ ਬਹੁਤ ਜ਼ਿਆਦਾ ਖਾਸ ਨੇ। ਤੇ ਉਹਨਾਂ ਨੇ ਹੀ ਹੁਣ ਜੇ ਅੱਜ FIR register ਕਰਾਈ ਹੈ, ਪਟਿਆਲਾ ਪੁਲਿਸ ਨੇ ਇਹਦੇ ਵਿੱਚ ਲੁੱਟ ਖੋਹ ਤੇ ਮਾਰ ਕੁੱਟ ਦਾ ਪਰਚਾ। ਇਹ ਸਾਰਾ ਵਾਕਿਆ ਹੋਇਆ ਵੀਰਵਾਰ ਤੇ ਇਹਨਾਂ ਨੇ 30 ਘੰਟੇ ਬਾਅਦ ਕੀਤਾ ਕਿ ਜਿਹੜੀ ਮਾਰ ਕੁਟਾਈ ਹੋਈ, ਬੰਦੇ ਨੂੰ ਮਾਰਿਆ। ਜੇ ਅਸੀਂ ਬੰਦੇ ਨੂੰ ਮਾਰਿਆ, ਉਹਦੇ ਸੱਟਾਂ ਲੱਗੀਆਂ, ਤਾਂ ਉਸੇ ਟਾਈਮ ਕਿਉਂ FIR ਦਰਜ ਨਹੀਂ ਹੋਈ? 30 ਘੰਟੇ, 40 ਘੰਟੇ ਬਾਅਦ ਕਿਉਂ ਹੋਈ? ਤੇ ਉਸ ਤੋਂ ਬਾਅਦ ਕੱਲ ਰਾਤ ਨੂੰ ਹੀ ਕਿਉਂ ਹੋਈ? ਵੀ ਸ਼ਨੀਵਾਰ ਐਤਵਾਰ ਸ਼ਾਇਦ ਕੋਰਟ ਬੰਦ ਹੁੰਦਾ ਹੈ ਜਾਂ ਸ਼ਨੀਵਾਰ ਐਤਵਾਰ ਸਾਨੂੰ ਪਤਾ ਨਾ ਚੱਲੇ, ਤਾਂ ਸ਼ਾਇਦ ਇਸੇ ਕਰਕੇ ਹੋਈ। ਤਾਂ ਮੰਤਰੀ ਸਾਹਿਬ ਜੋੜਾ ਮਾਜਰਾ ਸਾਹਿਬ ਦਾ ਬਹੁਤ-ਬਹੁਤ ਧੰਨਵਾਦ, ਕਿਉਂਕਿ ਜਦੋਂ ਅਜਿਹੀਆਂ ਚੀਜ਼ਾਂ ਹੁੰਦੀਆਂ ਤਾਂ ਬੰਦੇ ਅੰਦਰ ਹੋਰ ਜੁਰਅਤ ਜਾਗਦੀ ਹੈ ਵੀ ਮੈਂ ਆਪਣੇ ਲੋਕਾਂ ਲਈ ਖੜ੍ਹਾਂ, ਕਿਉਂਕਿ ਮੇਰਾ ਨਾਰਾ ਵੀ ਹੈ, ਲੜਾਂਗੇ, ਜਿੱਤਾਂਗੇ, ਲੋਕਾਂ ਦੇ ਹੱਕ ਦਵਾ ਕੇ ਰਵਾਂਗੇ। ਤੇ ਆਹ ਪਰਚੇ ਮੈਨੂੰ ਰੋਕ ਨਹੀਂ ਸਕਦੇ। ਮੈਂ ਉਦੋਂ ਤੱਕ ਲੋਕਾਂ ਦੇ ਹੱਕਾਂ ਲਈ, ਗਰੀਬ ਲੋਕਾਂ ਦੇ ਹੱਕਾਂ ਲਈ ਲੜਦਾ ਰਹੂੰਗਾ ਜਦ ਤੱਕ ਮੈਂ ਜ਼ਿੰਦਾ ਹਾਂ।